ਸੈਂਡਲ। ਅੱਛਾ, ਉਹ ਮਾੜਾ ਜਿਹਾ ਕਹਿ ਕੇ ਨਾ ਥੱਲੇ ਬੈਠ ਜਾਂਦੇ ਵੀ ਦਿਖੇ ਨਾ ਵੀ ਮੈਂ ਕਿਹਾ ਹੈ ਨਾ। ਕੁੜੀਆਂ ਦੀ ਨਿਸ਼ਾਨੀ ਹੈ, ਜਦੋਂ ਕੁੜੀਆਂ ਸੰਗਦੀਆਂ, ਸ਼ਰਮ ਹੁੰਦੀ ਹੈ, ਉਹੀ ਕੁੜੀ ਦੀ ਨਿਸ਼ਾਨੀ ਹੁੰਦੀ ਹੈ। ਸੋ ਇੱਕ ਵਾਰੀ ਕੁੜੀਆਂ ਦੇ ਨਾਂ ਤੇ ਸਾਰੀ ਤਾੜੀ ਲਾ ਦਿਓ। ਜਿਨ੍ਹਾਂ ਜਿਨ੍ਹਾਂ ਦੇ ਘਰੇ ਕੁੜੀਆਂ ਨੇ, ਉਹ ਬੜੇ ਕਿਸਮਤ ਵਾਲੇ ਲੋਕ ਨੇ। ਮੈਂ ਆਪਣੇ ਪਾਪਾ ਨੂੰ ਬਹੁਤ ਪਿਆਰ ਕਰਦੀ ਹਾਂ ਤੇ ਉਹ ਵੀ ਕਦੀ ਉਹਨਾਂ ਨੇ ਸਾਨੂੰ ਐ ਮਹਿਸੂਸ ਨਹੀਂ ਹੋਣ ਦਿੱਤਾ ਕਿ ਕੁੜੀ ਤੇ ਮੁੰਡੇ 'ਚ ਕੋਈ ਫਰਕ ਵੀ ਹੁੰਦਾ, ਤਾਂ ਹੀ ਮੈਂ ਅੱਜ ਇੱਥੇ ਖੜੀ ਹਾਂ। ਸੋ ਸਾਰੇ ਜਣੇ ਆਪਣੇ ਪੇਰੈਂਟਸ ਦੀ ਜ਼ਰੂਰ ਰਿਸਪੈਕਟ ਕਰਿਆ ਕਰੋ, ਉਹਨਾਂ ਦੇ ਉੱਤੇ ਕੁਝ ਵੀ ਨਹੀਂ ਹੈਗਾ। ਹੋ ਤੇਰੇ ਨਾਲ ਖੜੀ ਆਂ ਮੈਂ ਜਦੋਂ ਤੱਕ ਮਰਦੀ ਨੀ, ਦੁਨੀਆ ਦੀ ਪਰਵਾਹ ਕੀ ਕਿਸੇ ਤੋਂ ਮੈਂ ਡਰਦੀ ਨੀ। ਇਹ ਲਿਰਿਸਿਸਟ ਨੇ, ਜਿਹੜਾ ਰਾਈਟਰ ਨੇ, ਉਹਨਾਂ ਦੀ ਗੱਲ ਹੈ, ਮੇਰੀ ਗੱਲ ਨਹੀਂ ਹੈਗੀ। ਮੈਂ ਤਾਂ ਬਹੁਤ ਡਰਦੀ ਹਾਂ, ਮੇਰੇ ਹਲੇ ਤੱਕ ਸਾਹ ਨਹੀਂ ਰਲ ਰਹੇ। ਹੋ ਤੇਰੇ ਨਾਲ ਖੜੀ ਆਂ ਮੈਂ ਜਦੋਂ ਤੱਕ ਮਰਦੀ ਨੀ, ਦੁਨੀਆ ਦੀ ਪਰਵਾਹ ਕੀ ਕਿਸੇ ਤੋਂ ਮੈਂ ਡਰਦੀ ਨੀ ਵੇ। ਓ ਜਾਨੀ ਤੇਰਾ ਨਾਂ ਵੇ ਕਿੰਨਾ ਸੋਹਣਾ ਵੇ, ਲੈ ਕੇ ਆਂਦਾ ਸਾਹ ਵੇ, ਮੈਨੂੰ ਤੇਰੇ ਬਿਨਾਂ ਹੈ ਨੀ ਹੋਰ ਕੰਮ ਵੇ। ਓ ਮੈਨੂੰ ਤੇਰੇ ਬਿਨਾਂ ਹੈ ਨੀ ਹੋਰ ਕੰਮ ਵੇ। ਨਾਲ ਗਾ ਕੇ, ਓ ਮੇਰੀ ਮੰਮੀ ਨੂੰ ਪਸੰਦ ਨਹੀਂ ਓ। ਅੱਛਾ, ਹੁਣ ਦੇਖਿਓ ਇਧਰੋਂ ਕਿੰਨੀ ਆਵਾਜ਼ ਆਉਣੀ ਹੈ। ਤੁਸੀਂ ਸਾਰਿਆਂ ਨੇ ਮੇਰੀ ਹੁਣ ਮੇਰੇ ਨਾਲ ਬੋਲਣਾ ਹੈ। ਉਹ ਮੇਰੀ ਮੰਮੀ ਨੂੰ ਪਸੰਦ ਨਹੀਂ। ਮੈਨੂੰ ਲੱਗ ਰਿਹਾ ਇੱਧਰ ਮੁੰਡਿਆਂ 'ਚ ਐਨਰਜੀ ਬਹੁਤ ਥੋੜੀ ਹੈ, ਹੈ ਨਾ? ਅੱਜ ਪਿੰਡ ਵਾਲੇ ਮੁੰਡੇ ਜਿਹੜੇ ਆ, ਥੋੜੇ ਜਿਹੇ ਮੈਨੂੰ ਲੱਗਦਾ ਐਨਰਜੀ ਘੱਟ ਆ। ਮੈਨੂੰ ਲੱਗਦਾ ਇੱਧਰ ਕੁੜੀਆਂ 'ਚ ਜ਼ਿਆਦਾ ਐਨਰਜੀ ਲੱਗ ਰਹੀ ਹੈ ਮੈਨੂੰ। ਹੈ ਓ ਤੁਹਾਨੂੰ ਆਂਦਾ? ਆਜੋ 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 ਆਜੋ, ਇੱਧਰ ਆਓ। ਕੀ ਬਾਤ ਹੈ, ਉਹਦੀ ਹਿੰਮਤ ਦੇਖੋ, ਤੁਰ ਕੇ ਆਈ। ਸਾਰੇ ਉੱਥੇ ਬੈਠੇ ਸਾਰੇ ਸੰਗਦੇ ਸੀ। ਕੀ ਨਾਮ ਹੈ ਤੁਹਾਡਾ?
ਜੀ ਹਰਮਨਪ੍ਰੀਤ ਕੌਰ।
ਹਰਮਨਪ੍ਰੀਤ ਲਈ ਥੋੜੀ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਜੀ। ਤੁਸੀਂ ਲਹਿੰਗਾ ਬਹੁਤ ਸੋਹਣਾ ਪਾਇਆ ਹੈ।
ਬਹੁਤ ਸੋਹਣਾ ਪਾਇਆ।
ਮੈਂ ਮੇਰਾ ਵੀ ਸੋਹਣਾ ਹੈ। ਹੈਂ, ਕੀ ਕਰਦੇ ਹੋ ਤੁਸੀਂ?
ਜੀ ਅਸੀਂ ਜੀ ਪੜ੍ਹਦੇ ਆ।
ਜੀ ਕਿਹੜੀ ਕਲਾਸ 'ਚ ਪੜ੍ਹਦੇ ਆ?
ਤੀਜੀ ਚ।
ਤੀਜੀ 'ਚ ਪੜ੍ਹਦੇ ਆ। ਤੇ ਤੁਹਾਨੂੰ ਗਾਉਣਾ ਚੰਗਾ ਲੱਗਦਾ ਹੈ?
ਹਾਂਜੀ।
ਕਿੰਨਾ ਕੁ ਚੰਗਾ ਲੱਗਦਾ ਹੈ?
ਜੀ ਬਹੁਤ।
ਆ ਤੁਸੀਂ ਅੱਖਾਂ ਤੇ ਕੀ ਲਾਇਆ ਹੈ? ਆਏ ਹਾਏ। ਉਹ ਮੇਰੀ ਮੰਮੀ ਨੂੰ ਪਸੰਦ ਨਹੀਂ।
ਤੂੰ ਵੇ ਤੇਰਾ ਗੋਰਾ ਮੂੰਹ, ਮੈਂ ਦੱਸਾਂ ਤੈਨੂੰ, ਮੈਂ ਤਾਂ ਵੀ ਤੈਨੂੰ ਪਿਆਰ ਕਰਦੀ ਚੰਨ ਵੇ।
ਤੁਹਾਡੇ ਲਈ ਸਾਰਿਆਂ ਨੇ ਤਾੜੀਆਂ ਮਾਰੀਆਂ, ਤੁਹਾਨੂੰ ਚੰਗਾ ਲੱਗਿਆ? ਚੰਗਾ ਲੱਗਿਆ ਤੁਹਾਨੂੰ?